ਸਾਬਕਾ ਬਿਜਲੀ ਤੇ ਮਾਲ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀਆਂ ਦਿਨੋਂ ਦਿਨ ਮੁਸ਼ਕਲਾਂ ਵੱਧਦੀਆਂ ਆ ਰਹੀਆਂ ਹਨ ਨਜ਼ਰ। ਅੱਜ ਵਿਜੀਲੈਂਸ ਦੀ ਟੀਮ ਪਹੁੰਚੀ ਉਹਨਾਂ ਦੇ ਪਿੰਡ ਕਾਂਗੜ ਅਤੇ ਚੰਡੀਗੜ੍ਹ ਤੋਂ ਵੀ ਆਈਆਂ ਹੋਈਆਂ ਸਨ ਟੀਮਾਂ ਅਤੇ ਉਹਨਾਂ ਦੇ ਘਰ ਦੀ ਸਾਰੀ ਕੀਤੀ ਗਈ ਉਹਨਾਂ ਵੱਲੋਂ ਇਨਕੁਆਇਰੀ। ਇਸ ਬਿਲਡਿੰਗ 'ਤੇ ਕਿੰਨਾ ਪੈਸਾ ਲੱਗਿਆ, ਇਸ ਦੀ ਵੀ ਉਹਨਾਂ ਵੱਲੋਂ ਕੀਤੀ ਗਈ ਜਾਂਚ। ਲੇਕਿਨ ਵਿਜੀਲੈਂਸ ਦੇ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ, ਉਹਨਾਂ ਦੇ ਬੇਟੇ ਵੱਲੋਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਨਹੀਂ ਕੀਤਾ ਗਿਆ ਕੋਆਪਰੇਟ। ਦੱਸ ਦਈਏ ਕਿ ਸਾਬਕਾ ਬਿਜਲੀ ਅਤੇ ਮਾਲ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀ ਆਪਣੀ ਜਾਇਦਾਦ ਬਹੁਤ ਜ਼ਿਆਦਾ ਬਣਾਉਣ ਨੂੰ ਲੈ ਕੇ ਵਿਜੀਲੈਂਸ ਦੇ ਕੋਲ ਇਨਕੁਆਇਰੀ ਇਸ ਤੋਂ ਪਹਿਲਾਂ ਚੱਲ ਰਹੀ ਹੈ ਅਤੇ ਉਹ ਇਸ ਤੋਂ ਪਹਿਲਾਂ ਕਾਫੀ ਵਾਰੀ ਵਿਜੀਲੈਂਸ ਦੇ ਪੇਸ਼ ਵੀ ਹੋ ਚੁੱਕੇ ਸਨ। ਲੇਕਿਨ ਅੱਜ ਵਿਜੀਲੈਂਸ ਦੀ ਟੀਮ ਚੰਡੀਗੜ੍ਹ ਤੋਂ ਆਪਣੀਆਂ ਕੁਝ ਟੀਮਾਂ ਨਾਲ ਲੈ ਕੇ ਉਹਨਾਂ ਦੇ ਘਰ ਪਹੁੰਚੀ ਅਤੇ ਉਹਨਾਂ ਵੱਲੋਂ ਇਹਨਾਂ ਦੇ ਘਰ ਦੀ ਅਸੈਸਮੈਂਟ ਕੀਤੀ ਗਈ। ਵਿਜੀਲੈਂਸ ਦੇ ਡੀਐਸਪੀ ਕੁਲਵੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਤੇ ਜੋ ਇਸ ਤੋਂ ਪਹਿਲਾਂ ਕੇਸ ਚੱਲਦਾ ਹੈ ਕਿ ਇਹਨਾਂ ਨੇ ਆਪਣੀ ਜ਼ਿਆਦਾ ਜਾਇਦਾਦ ਬਣਾਈ ਹੋਈ ਹੈ, ਜਿੰਨੀ ਇਹਨਾਂ ਕੋਲ ਪ੍ਰਾਪਰਟੀ ਹੈ, ਉਸ ਨੂੰ ਲੈ ਕੇ ਉਹਨਾਂ ਕੋਲ ਇਨਕੁਆਇਰੀ ਇਸ ਤੋਂ ਪਹਿਲਾਂ ਹੀ ਚੱਲ ਰਹੀ ਹੈ ਅਤੇ ਅੱਜ ਉਹਨਾਂ ਵੱਲੋਂ ਚੰਡੀਗੜ੍ਹ ਤੋਂ ਦੋ ਟੀਮਾਂ ਹੋਰ ਲਿਆ ਕੇ ਇਹਨਾਂ ਦੇ ਘਰ ਦੀ ਆਪਣਾ ਅਸੈਸਮੈਂਟ ਕਰਵਾਈ ਜਾ ਰਹੀ ਸੀ। ਲੇਕਿਨ ਉਹਨਾਂ ਨੇ ਇਹ ਵੀ ਆਖਿਆ ਕਿ ਉਹਨਾਂ ਦੇ ਬੇਟੇ ਵੱਲੋਂ ਉਹਨਾਂ ਨੂੰ ਕੋਆਪਰੇਟ ਨਹੀਂ ਕੀਤਾ ਗਿਆ ਅਤੇ ਹੁਣ ਦੁਬਾਰਾ ਤੋਂ ਫਿਰ ਤੋਂ ਉਹਨਾਂ ਵੱਲੋਂ ਜਾਂਚ ਕੀਤੀ ਜਾਵੇਗੀ, ਕਿਉਂਕਿ ਗੁਰਪ੍ਰੀਤ ਸਿੰਘ ਜੋ ਇੱਥੇ ਹਾਜ਼ਰ ਨਹੀਂ ਸਨ। ਗੁਰਪ੍ਰੀਤ ਸਿੰਘ ਕਾਂਗੜ ਜੋ ਸਾਬਕਾ ਮੰਤਰੀ ਨੇ, ਬਿਜਲੀ ਤੇ ਮਾਲ ਮੰਤਰੀ, ਉਹ ਘਰ ਦੇ ਵਿੱਚ ਹਾਜ਼ਰ ਨਹੀਂ ਸਨ ਅਤੇ ਦੁਬਾਰਾ ਤੋਂ ਫਿਰ ਤੋਂ ਉਹਨਾਂ ਦੇ ਘਰ ਦੀ ਅਸੈਸਮੈਂਟ ਉਹਨਾਂ ਤੋਂ ਫਿਰ ਤੋਂ ਦੁਬਾਰਾ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਪ੍ਰੀਤ ਸਿੰਘ ਕਾਂਗੜ ਦੇ ਇਹ ਸਾਰੀਆਂ ਘਰ ਦੀਆਂ ਤਸਵੀਰਾਂ, ਜਿੱਥੇ ਅੱਜ ਵਿਜੀਲੈਂਸ ਦੀ ਟੀਮ ਵੱਲੋਂ ਉਹਨਾਂ ਦੇ ਘਰ ਅੱਜ ਫਿਰ ਰੇਡ ਕੀਤੀ ਗਈ ਅਤੇ ਉਹਨਾਂ ਵੱਲੋਂ ਉਹਨਾਂ ਦੇ ਆਪਣੇ ਘਰ ਦੀ ਅਸੈਸਮੈਂਟ ਕੀਤੀ ਗਈ।
ਸਰ, ਜਿਹੜੀ ਅੱਜ ਇਹ ਰੇਡ ਸ਼ੁਰੂ ਹੋਈ ਹੈ, ਕਿ ਇਹ ਕਿਹੜੀ ਕਿਹੜੀ ਟੀਮ, ਕਿਸ ਤਰ੍ਹਾਂ ਦੀ ਟੀਮ ਬਣਾਈ ਗਈ ਸੀ, ਕਿਹੜੇ ਕਿਹੜੇ ਅਫਸਰ ਸ਼ਾਮਲ ਸੀ ਤੇ ਕਿੱਥੋਂ ਕਿੱਥੋਂ ਟੀਮਾਂ ਆਈਆਂ ਸੀ?
ਸਾਡੇ ਚੰਡੀਗੜ੍ਹ ਤੋਂ ਇਹ ਪਹਿਲੇ ਤਾਂ ਜਿਹੜਾ ਤੁਹਾਨੂੰ ਮੈਂ ਦੱਸਦਾ ਵੀ ਇਹਨਾਂ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਰਿਗਾਰਡਿੰਗ ਇਹਦੀ ਇਨਕੁਆਇਰੀ ਚੱਲ ਰਹੀ ਹੈ ਗੁਰਪ੍ਰੀਤ ਕਾਂਗੜ ਦੀ। ਉਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ, ਇਨਕੁਆਇਰੀ ਦੇ ਵਿੱਚ ਅਸੀਂ ਇਹਨਾਂ ਦੇ ਘਰ ਦੇ ਵੀ ਜਿਹੜੇ ਜੋ ਐਸੈਟਸ ਬਣਾਏ ਨੇ, ਉਹਨਾਂ ਨੂੰ ਵੈਰੀਫਾਈ ਕਰਾਉਣ ਵਾਸਤੇ ਚੰਡੀਗੜ੍ਹ ਤੋਂ ਟੀਮ ਲਵਾਈਆਂ ਸੀਗੀਆਂ ਸਾਡੇ ਕੋਲ। ਇਹਦੇ ਵਿੱਚ ਐਕਸੀਅਨ ਸਾਹਿਬਾਨ ਸੀਗੇ, ਚੰਡੀਗੜ੍ਹ ਤੋਂ ਆਏ ਹੋਏ ਸੀ, ਸ੍ਰੀ ਸੁਰੇਸ਼ ਕੁਮਾਰ ਜੀ। ਉਹਨਾਂ ਨੇ ਇਹਨਾਂ ਦੀ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਜਿਹੜੀ ਹੈ ਮੈਜ਼ਰਮੈਂਟਸ ਜੋ ਕਰਨੀ ਸੀਗੀ, ਉਹ ਅਸੀਂ ਮੋਸਟਲੀ ਕਰ ਲਈ ਸੀਗੀ, ਪਰ ਲਾਸਟ ਦੇ ਵਿੱਚ ਜਦੋਂ ਦੋ ਕਮਰੇ ਰਹਿ ਗਏ ਸਾਡੇ ਚੈੱਕ ਕਰਨ ਵਾਲੇ, ਤਾਂ ਉਹਨਾਂ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਜਿਹੜੇ ਮੇਨ ਇਹਦਾ ਬੇਟਾ ਸੀਗਾ ਹਰਮਨਵੀਰ ਸਿੰਘ, ਇਹਨਾਂ ਦੀ ਹਾਜ਼ਰੀ 'ਚ ਅਸੀਂ ਕਰ ਰਹੇ ਸੀ, ਉਹ ਉੱਥੋਂ ਕਹਿੰਦੇ ਜੀ ਅਸੀਂ ਤਾਂ ਜਾ ਰਹੇ ਹਾਂ ਜੀ। ਉਹ ਫਿਰ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਤੇ ਚਲੇ ਗਏ ਉਹ। ਤੇ ਹੁਣ ਇਸ ਤੋਂ ਬਾਅਦ ਅਸੀਂ ਦੁਬਾਰੇ ਜਿਹੜਾ ਜੋ ਪ੍ਰੋਸੈਸ ਹੈਗਾ, ਕਿਉਂਕਿ ਮੋਸਟਲੀ 90% ਤਾਂ ਤਕਰੀਬਨ ਕੰਪਲੀਟ ਹੋਈ ਗਿਆ ਪ੍ਰੋਸੈਸ ਸਾਡਾ, ਜੋ ਰਹਿੰਦਾ ਹੈਗਾ ਉਹ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਉਹਨਾਂ ਨੂੰ।
ਸਰ, ਕੋਈ ਬਰਾਮਦਗੀ ਹੋਈ ਕੁਛ ਨਹੀਂ ਜੀ?
ਨਹੀਂ, ਬਰਾਮਦਗੀ ਦੇ ਰਿਲੇਟਡ ਰੇਡ ਨਹੀਂ ਸੀਗਾ ਜੀ ਇਹ। ਇਹਦੇ 'ਚ ਸਿਰਫ ਇਹਨਾਂ ਦੇ ਘਰ ਦੇ ਵਿੱਚ ਜੋ ਐਸੈਟਸ ਬਣਾਏ ਹੋਏ ਆ, ਉਹਨਾਂ ਦੇ ਅਸੀਂ ਵੈਰੀਫਿਕੇਸ਼ਨ ਵਾਸਤੇ ਤੇ ਉਹਦੀ ਜਿਹੜੀ ਮੈਜ਼ਰਮੈਂਟ ਕਰਵਾ ਕੇ ਟੋਟਲ ਉਹਦਾ ਐਸਟੀਮੇਟ ਲਗਾਉਣਾ ਸੀ ਵੀ ਕਿੰਨੀ ਇਹਦੇ 'ਤੇ ਕਿੰਨਾ ਖਰਚਾ ਆਇਆ, ਕੀ ਹੈਗਾ, ਉਹਦੇ ਮੁਤਾਬਕ ਜਿਹੜੇ ਐਸੈਟਸ ਨੇ ਵੀ ਇੰਨੇ ਬਣਾਏ ਨੇ ਤਾਂ ਕਿੱਥੋਂ ਬਣਾਏ ਨੇ, ਉਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ। ਇਹਦੇ 'ਚ ਰੇਡ ਦੇ ਵਿੱਚ ਜਾਂ ਕੋਈ ਇਹਦੇ 'ਚ ਬਰਾਮਦਗੀ ਵਾਲੀ ਕੋਈ ਗੱਲ ਨਹੀਂ ਸੀ ਹੈਗੀ ਜੀ।
ਕਿੱਥੇ ਕਿੱਥੇ ਸਰ ਉਹਨਾਂ ਦੀ ਚੈਕਿੰਗ ਮਤਲਬ ਕਿੱਥੇ ਕਿੱਥੇ, ਘਰੇ ਹੋਈ ਕਿ ਹੋਰ ਵੀ ਅਦਰ?
ਜਿਹੜਾ ਇਹਨਾਂ ਦਾ ਮੇਨ ਘਰ ਹੈਗਾ ਜੀ, ਉਹਦੇ ਵਿੱਚ ਵੀ ਚੈੱਕ ਕੀਤਾ ਅਸੀਂ। ਜਿਹੜਾ ਉਸ ਤੋਂ ਪਹਿਲਾਂ ਜਿੱਥੇ ਜਿੱਥੇ ਇਹਨਾਂ ਦੀਆਂ ਫਰਮਾਂ ਚੱਲਦੀਆਂ ਨੇ, ਉਹਦਾ ਸਾਰਾ ਰਿਕਾਰਡ ਚੈੱਕ ਕਰ ਰਹੇ ਹਾਂ ਜੀ।
ਤੇ ਹੁਣ ਅੱਗੇ ਦੁਬਾਰਾ ਫਿਰ ਚੈਕਿੰਗ ਕੀਤੀ ਜਾਊ ਜਿਸ ਤਰ੍ਹਾਂ ਕੋਆਪਰੇਟ ਨਹੀਂ ਕੀਤਾ ਸੀ?
ਬਿਲਕੁਲ ਜੀ, ਜਿਹੜੀ ਇਹਨਾਂ ਦੇ ਨਾਲ, ਕਿਉਂਕਿ ਅੱਜ ਉਹ ਆਪ ਖੁਦ ਬਾਹਰ ਸੀ, ਉਹਨਾਂ ਨੇ ਕਿਹਾ ਸੀ ਮੇਰਾ ਬੇਟਾ ਤੇ ਮੇਰਾ ਕੋਈ ਦੋਸਤ ਹੈਗਾ, ਉਹ ਪ੍ਰੈਜ਼ੈਂਟ ਹੋਣਗੇ ਘਰ। ਇਹਨਾਂ ਨੂੰ ਬੁੱਧਵਾਰ ਵਾਸਤੇ ਨੋਟ ਕਰਾਇਆ ਜੀ। ਮਿਸਟਰ ਗੁਰਪ੍ਰੀਤ ਕਾਂਗੜ ਜਿਹੜੇ ਨੇ, ਉਹ ਅੱਜ ਕਿਸੇ ਮੀਟਿੰਗ ਦੇ ਵਿੱਚ ਬਾਹਰ ਹੋਣ ਕਰਕੇ ਉਹ ਖੁਦ ਆ ਨਹੀਂ ਸਕੇ। ਜੇ ਆਉਣਗੇ ਤਾਂ ਉਹਦੇ ਨਾਲ ਫਿਰ ਉਹਨਾਂ ਨੂੰ ਵੀ ਬੁਲਾ ਕੇ ਕਰਵਾਵਾਂਗੇ।
ਜਿਵੇਂ ਦੇਖਣ ਨੂੰ ਮਿਲਿਆ ਕਿ ਕਾਫੀ ਸੰਖਿਆ ਟੀਮ ਸੀ, ਇਹ ਟੀਮ ਸਾਰੀ ਬਠਿੰਡਾ ਦਾ ਜਾਂ ਅਦਰ?
ਇਹ ਸਾਡੀ ਚੰਡੀਗੜ੍ਹ ਤੋਂ ਦੋ ਟੀਮ ਸੀਗੀਆਂ ਜੀ, ਜਿਹੜੇ ਸਾਡੇ ਸਿਵਲੀਅਨ ਡਿਪਾਰਟਮੈਂਟ ਦੇ, ਜਿਵੇਂ ਸਾਡੇ ਐਕਸੀਅਨ B&R, ਇਹ ਸਾਰੇ ਹੁੰਦੇ ਨੇ ਜੀ। ਉਹਨਾਂ ਸਾਰਿਆਂ ਨੇ ਆ ਕੇ 6-7 ਉਹ ਸੀਗੇ ਜੀ, ਕੁਛ 7-8 ਬੰਦੇ ਸਾਡੇ ਮਤਲਬ ਇੱਥੋਂ ਦੇ ਵਿਜੀਲੈਂਸ ਟੀਮ ਬਠਿੰਡਾ ਦੇ ਸੀਗੇ ਜੀ, ਜਿਹਦੇ 'ਚ ਮੇਰੇ ਕੋਲ ਇਹ ਇਨਕੁਆਇਰੀ ਚੱਲ ਰਹੀ ਆ। ਮੇਰਾ ਨਾਮ ਕੁਲਵੰਤ ਸਿੰਘ DSP।